ਇਹ ਤਸਵੀਰਾਂ ਜੋ ਤੁਸੀਂ ਆਪਣੇ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ, ਇਹ ਮੰਡੀ ਅਹਿਮਦਗੜ੍ਹ ਵਿਖੇ ਨਵੀਂ ਦਾਣਾ ਮੰਡੀ ਦੀਆਂ ਹਨ, ਜਿੱਥੇ ਸਟੀਲ ਕਵਰ ਸ਼ੈੱਡ ਪਾਇਆ ਗਿਆ ਹੈ ਅਤੇ ਇਸ ਸਟੀਲ ਕਵਰ ਸ਼ੈੱਡ ਦਾ ਉਦਘਾਟਨ ਕਰਨ ਦੇ ਲਈ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇ ਮਾਜਰਾ, ਜਸਵੰਤ ਸਿੰਘ ਗੱਜਣ ਮਾਜਰਾ ਐਮਐਲਏ ਹਲਕਾ ਅਮਰਗੜ੍ਹ ਸਮੇਤ Punjab ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸ਼ਟ, ਸੁਰਿੰਦਰਪਾਲ ਸਿੰਘ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ, ਸਰਬਜੀਤ ਸਿੰਘ ਵਾਈਸ ਪ੍ਰਧਾਨ, ਪੂਰਨ ਚੰਦ ਸੈਕਟਰੀ, ਦੀਪਕ ਨੋਨੀ ਕੈਸ਼ੀਅਰ, ਰਾਜੀਵ ਸਿੰਗਲਾ ਪਾਵਰ ਜ਼ੋਨ ਅਤੇ ਮਨੀਸ਼ ਸਿੰਗਲਾ ਮੈਂਬਰ ਪਹੁੰਚੇ ਅਤੇ ਇੱਥੇ ਮੰਤਰੀ ਦੇ ਵੱਲੋਂ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਸੁਣਿਆ ਗਿਆ ਅਤੇ ਮੀਂਹ ਕਣੀ ਦੇ ਵਿੱਚ ਖਰਾਬ ਹੁੰਦੀ ਹੋਈ ਫਸਲ ਨੂੰ ਦੇਖਦੇ ਹੋਏ ਇਸ ਸ਼ੈੱਡ ਨੂੰ ਬਣਾਇਆ ਗਿਆ ਹੈ। ਦੱਸ ਦਈਏ ਕਿ ਮੰਤਰੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਸਾਨਾਂ ਨੂੰ ਜੋ ਅੱਗੇ ਹੋਰ ਸਮੱਸਿਆ ਆ ਰਹੀਆਂ ਹਨ, ਉਹਨਾਂ ਦਾ ਵੀ ਜਲਦ ਹੱਲ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉੱਥੇ ਮੌਜੂਦ ਸ਼ਖਸੀਅਤਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਅਹਿਮਦਗੜ੍ਹ ਵਾਸੀਆਂ ਲਈ ਇੱਕ ਬਹੁਤ ਵੱਡਾ ਸੁਭਾਗਾ ਦਿਨ ਹੈ, ਜਿਸ ਵਿੱਚ ਸਾਡੀ Aam Aadmi Party ਦੀ ਸਰਕਾਰ ਦੇ ਮੰਤਰੀ ਸਾਹਿਬਾਨ ਚੇਤਨ ਸਿੰਘ ਜੀ ਜੌੜਾ ਸਾਹਿਬ, ਐਮ ਐਲ ਏ ਸਾਹਿਬਾਨ ਪ੍ਰੋਫੈਸਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਤੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਜੀ ਬਰਸਤ ਤੇ ਉਹਨਾਂ ਦੇ ਨਾਲ ਅਧਿਕਾਰੀ ਹਨ ਡੀ ਸੀ ਸਾਹਿਬ ਤੇ ਐਸ ਡੀ ਐਮ ਸਾਹਿਬ ਤੇ ਹੋਰ ਐਸ ਐਸ ਪੀ ਸਾਹਿਬ ਤੇ ਹੋਰ ਅਧਿਕਾਰੀ ਹਨ ਇੱਥੇ ਆਏ। ਉਹਨਾਂ ਨੇ ਆ ਕੇ ਸਾਡੀਆਂ ਦੁੱਖ ਦਰਦ ਤਕਲੀਫਾਂ ਸੀ ਜੋ ਮੰਡੀ ਦੀਆਂ, ਉਹ ਦੇਖੀਆਂ, ਸਮਝੀਆਂ। ਉਹਨਾਂ ਨੇ ਜੋ ਸਾਡਾ ਫੜ ਰਹਿੰਦਾ ਸੀ ਸੱਤ ਕਿੱਲਿਆਂ 'ਚ ਲੱਗਣ ਵਾਲਾ, ਉਹਦੇ ਵਾਸਤੇ ਵਿਸ਼ਵਾਸ ਦੇ ਕੇ ਗਏ ਨੇ ਵੀ ਅਸੀਂ ਉਹ ਜਲਦੀ ਤੋਂ ਜਲਦੀ ਤੁਹਾਡਾ ਫੜ ਆ ਜਿਹੜਾ ਉਹ ਮੁਕੰਮਲ ਕਰਵਾ ਦਿਆਂਗੇ। ਤੇ ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਵੀ ਇਹ ਸ਼ੈੱਡ ਤੁਸੀਂ ਬਣਾਤਾ, ਸਾਡੇ ਵਾਸਤੇ ਇੱਕ ਸਵਰਗ ਬਣਾਤਾ, ਤੇ ਇਸੇ ਤਰ੍ਹਾਂ ਸਾਡੇ ਬੈਠਣ ਵਾਸਤੇ ਕੋਈ ਦੁਕਾਨਾਂ ਹੈ ਨਹੀਂ ਗੀਆਂ, ਵੀ ਦੁਕਾਨਾਂ ਦੇ ਰੇਟ ਸਹੀ ਕਰਕੇ ਸਾਨੂੰ ਦੁਕਾਨਾਂ ਅਲਾਟ ਕਰਵਾ ਦਿਓ। ਇੱਕ ਤਾਂ ਮੰਡੀ ਬੋਰਡ ਨੂੰ ਜਿਹੜੇ ਪੈਸੇ ਨੇ ਉਹਨਾਂ ਦੀ ਭਰਪਾਈ ਹੋ ਜੂਗੀ ਤੇ ਅਸੀਂ ਆਪਦਾ ਦੁਕਾਨਾਂ ਦੇ ਵਿੱਚ ਬੈਠ ਕੇ ਕਾਰੋਬਾਰ ਕਰਨ ਜੋਗੇ ਹੋ ਜਾਂਗੇ। ਉਹਨਾਂ ਨੇ ਅੱਗੇ ਵਾਸਤੇ ਵੀ ਇਹ ਗੱਲ ਕਹੀ ਆ ਵੀ ਜਦੋਂ ਵੀ ਕਿਤੇ ਤੁਹਾਨੂੰ ਕੋਈ ਤਕਲੀਫ ਆਉਂਦੀ ਆ, ਸਾਡੇ ਕੋਲੇ ਹਾਜ਼ਰ ਹੋਵੋ, ਅਸੀਂ ਸਾਨੂੰ ਬੁਲਾ ਲਓ, ਅਸੀਂ ਤੁਹਾਡੀ ਹਰ ਦੁੱਖ ਤਕਲੀਫ ਆ ਜਿਹੜੀ ਉਹ ਸੋਲਵ ਕਰਾਂਗੇ। ਇਹਨਾਂ ਉਹ ਸਾਨੂੰ ਵਿਸ਼ਵਾਸ ਦੇ ਕੇ ਗਏ ਨੇ, ਅਸੀਂ ਉਹਨਾਂ ਦੇ ਭਰੋਸਾ ਵੀ ਪ੍ਰਗਟ ਕਰਦੇ ਹਾਂ ਕਿ ਉਹ ਜਿਹੜੀਆਂ ਗੱਲਾਂ ਕਹਿ ਕੇ ਗਏ ਨੇ ਉਹ ਸਾਡੀਆਂ ਪੂਰੀਆਂ ਕਰਨਗੇ।
ਹਲਕੇ ਦੇ ਵਿਕਾਸ ਕਾਰਜਾਂ ਲਈ ਕੀ ਨਵਾਂ ਲਿਆ ਰਹੇ ਨੇ?
ਨਵਾਂ ਤਾਂ ਜੀ ਦੇਖੋ ਗੱਲ ਇਹ ਆ ਵੀ ਨਵੀਂ ਸਰਕਾਰ ਆਈ ਆ, ਹਜੇ ਸਵਾ ਸਾਲ ਇਹਨੂੰ ਹੋਇਆਗਾ। ਜਿਵੇਂ ਸਾਡੇ ਪਹਿਲਾਂ ਪੁਲ ਸੀਗਾ, ਪਹਿਲਾਂ ਪੁਲ ਬਣ ਗਿਆ ਸੀ, ਉਹਦਾ ਵਿਚਾਲੇ ਕੰਮ ਪਿਆ ਸੀ, ਉਹ ਇਹਨਾਂ ਨੇ ਮੁਕੰਮਲ ਕਰਵਾਇਆ, ਉਹ ਵੀ ਚਾਲੂ ਕਰਵਾਇਆ। ਸਾਡੀ ਦਾਣਾ ਮੰਡੀ ਦਾ ਕੰਮ ਸੀ, ਜਿਵੇਂ ਸ਼ੈੱਡ ਹੈ ਨਹੀਂ ਸੀਗਾ ਸਾਡੇ, ਇਹ ਵੀ ਲਵਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਇਹਨਾਂ ਨੇ ਅੱਜ ਉਦਘਾਟਨ ਕੀਤਾ ਗਾ ਤੇ ਜਿਹੜਾ ਸਾਡਾ ਫੜ ਰਹਿੰਦਾ ਗਾ ਉਹਦਾ ਵੀ ਕੰਮ ਕਰ ਰਹੇ ਨੇ। ਬਾਕੀ ਹੋਰ ਜਿਹੜੇ ਸ਼ਹਿਰ ਦੇ ਸਾਡੇ ਕੰਮ ਨੇ ਉਹ ਵੀ ਇਹ ਜਿਵੇਂ ਟਰੀਟਮੈਂਟ ਪਲਾਂਟ ਦਾ ਜਾਂ ਕੋਈ ਹੋਰ ਆ, ਉਹ ਵੀ ਇਸ ਨੂੰ ਲੱਗੇ ਹੋਏ ਨੇ। ਦੋ ਰੋਡਾਂ ਦੇ ਇਹਨਾਂ ਨੇ ਅੱਜ ਨੀਂਹ ਪੱਥਰ ਵੀ ਰੱਖੇ ਨੇ, ਜਿਵੇਂ ਗਊਸ਼ਾਲਾ ਰੋਡ ਤੋਂ ਲਾ ਕੇ ਚੁੰਗੀ ਤੱਕ ਸੀਗਾ, ਉੱਧਰੋਂ ਜੰਡਾਲੀ ਰੋਡ ਤੋਂ ਲਾ ਕੇ ਬਜਰੰਗ ਖਾੜੇ ਤੱਕ ਸੀਗਾ, ਉਹਦਾ ਵੀ ਅੱਜ ਇਹਨਾਂ ਨੇ ਨੀਂਹ ਪੱਥਰ ਰੱਖਿਆ ਹੈਗਾ ਵੀ ਉਹਨੂੰ ਜਲਦੀ ਤੋਂ ਜਲਦੀ ਜਿਹੜੇ ਲੋਕਾਂ ਨੂੰ ਅਸੀਂ ਵਧੀਆ ਰੋਡਸ ਦੇ ਦਈਏ, ਆਉਣ ਜਾਣ ਦੀ ਲੋਕਾਂ ਨੂੰ ਸਹੂਲਤ ਹੋ ਜਾਵੇ, ਉਹ ਸਾਰਾ ਕੁਝ ਇਹਨਾਂ ਨੇ ਕੀਤਾ ਹੈਗਾ ਔਰ ਇਹ ਅੱਗੇ ਵਾਸਤੇ ਕਰਦੇ।
SMZ news ਦੇ ਲਈ ਸੰਧੌੜ ਤੋਂ ਅਮਨਦੀਪ ਸਿੰਘ ਦੀ ਰਿਪੋਰਟ।